ਲੰਗਰ ਲਗਾਇਆ ਗਿਆ।
ਹਾਂਜੀ, ਇਹ ਅ, ਸਾਡੀ ਅਰੋੜਾ ਵੰਸ਼ ਅਰੋੜਾ ਖੱਤਰੀ ਮਹਾਂਸਭਾ ਵੱਲੋਂ ਅਤੇ ਸਾਰੀ ਮਾਰਕੀਟ ਦੇ ਸਹਿਯੋਗ ਦੇ ਨਾਲ ਲੰਗਰ ਲਾਇਆ ਗਿਆ। ਇਹ ਇਹ ਲੰਗਰ ਬ- ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਦੇ ਦੇਖਦੇ ਹੋਏ ਉਹਦੇ ਤੇ ਲੰਗਰ ਲਗਾਇਆ ਗਿਆ ਅਤੇ ਅਸੀਂ ਸਾਰੇ ਭਰਾ ਇਕੱਠੇ ਰਲ ਕੇ ਰਲ ਕੇ ਸਾਰਾ ਇੰਤਜ਼ਾਮ ਕੀਤਾ ਗਿਆ। ਸਾਨੂੰ ਜ਼ਿਆਦਾ ਸਹਿਯੋਗ ਆ ਸਾਡੇ ਚਾਚਾ ਜੀ ਦਾ ਹੈ ਤੇ ਸਾਡੇ ਅ, ਭੱਲਾ ਜੀ, ਸਾਰੇ ਸਾਰੇ ਇਹਨਾਂ ਦੇ ਸਹਿਯੋਗ ਦੇ ਨਾਲ।
ਜੀ ਤੁਹਾਡੇ ਕਹਿਣ ਦਾ ਮਤਲਬ ਸਾਰੇ ਸਾਥੀ ਤੇ ਸਾਰੇ ਮਾਰਕੀਟ ਦੇ ਸਹਿਯੋਗ ਦੇ ਨਾਲ ਜਿਹੜਾ ਲੰਗਰ ਲਗਾਇਆ ਗਿਆ।
ਹਾਂ। ਬਿਲਕੁਲ, ਬਿਲਕੁਲ। ਬਿਲਕੁਲ।
ਭੱਲਾ ਜੀ, ਹਾਂਜੀ।
ਅੱਜ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਤੇ ਦੱਖਣੀ ਗੇਟ ਵੱਲੋਂ ਸਿਵਲ ਹਸਪੀਟਲ ਰੋਡ ਟੱਕਰ ਟੈਂਟ ਹਾਊਸ ਦੇ ਕੋਲ ਇੱਕ ਵਿਸ਼ਾਲ ਲੰਗਰ ਲਗਾਇਆ ਗਿਆ, ਜੋ ਕਿ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਲਵਾਇਆ ਗਿਆ। ਇਹ ਖੱਤਰੀ ਸਭਾ, ਖੱਤਰੀ ਰੋਡ ਵੰਸ਼ ਸਭਾ ਵੱਲੋਂ ਲਾਇਆ ਗਿਆ, ਉਹ ਬਾਕੀ ਸਾਰੀ ਮਾਰਕੀਟ ਦੇ ਸਾਰੇ ਦੁਕਾਨਦਾਰਾਂ ਵੱਲੋਂ ਲਾਇਆ ਗਿਆ। ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਲੱਖ ਲੱਖ ਵਧਾਈ ਦੇਵੇ।
ਅੱਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ ਅਰੋੜ ਵੰਸ਼ ਖੱਤਰੀ ਮਹਾਸਭਾ ਵੱਲੋਂ ਤੇ ਹਸਪਤਾਲ ਰੋਡ ਦੀ ਸਾਰੀ ਮਾਰਕੀਟ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਕ ਲੰਗਰ ਦਾ ਆਯੋਜਨ ਕੀਤਾ ਗਿਆ ਹੈ ਔਰ ਇਹ ਉਸ ਮਹਾਨ ਸ਼ਹੀਦ ਸਾਡੇ ਗੁਰੂ ਸਾਹਿਬਾਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ, ਜਿਨ੍ਹਾਂ ਨੇ ਸਾਡੇ ਲਈ ਅੱਜ ਇਤਨੀ ਗਰਮੀ ਦੇ ਵਿੱਚ ਆਪਣੀ ਸ਼ਹਾਦਤ ਦਿੱਤੀ ਸੀ, ਉਹਨਾਂ ਦੀ ਯਾਦ ਨੂੰ ਸਮਰਪਿਤ, ਉਹਨਾਂ ਦੇ ਚਰਨਾਂ ਨੂੰ ਮੱਥਾ ਟੇਕਦੇ ਹੋਏ ਇਹ ਸਾਰਾ ਪ੍ਰਬੰਧ ਕੀਤਾ ਗਿਆ ਹੈ। ਸਾਰੀ ਸੰਗਤ ਵੱਧ ਚੜ੍ਹ ਕੇ ਇਸ ਵਿੱਚ ਹਿੱਸਾ ਲੈ ਰਹੀ ਹੈ। ਬਹੁਤ ਬਹੁਤ ਧੰਨਵਾਦ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਨ ਗੁਰੂ ਸ੍ਰੀ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਦੇ ਉੱਤੇ ਅਰੋੜਾ ਵੰਸ਼ ਮਹਾਸਭਾ ਵੱਲੋਂ ਜਿਹੜਾ ਇਹ ਲੰਗਰ ਦਾ ਆਯੋਜਨ ਕੀਤਾ ਗਿਆ, ਇਹ ਆਪਣੇ ਗੁਰੂਆਂ ਨੂੰ ਜਿਹੜਾ ਯਾਦ ਕਰਨ ਦਾ, ਉਹਨਾਂ ਦੀਆਂ ਕੁਰਬਾਨੀਆਂ ਨੂੰ ਹਮੇਸ਼ਾ ਯਾਦ ਕਰਨ ਦਾ ਇੱਕ ਉਪਰਾਲਾ ਆ ਕਿ ਜਿਹੜੀ ਕੌਮ ਅੱਜ ਵੀ ਆਪਣੇ ਗੁਰੂ ਮਹਾਰਾਜ ਦੇ ਦੱਸੇ ਹੋਏ ਰਾਹ ਤੇ ਚੱਲਦੀ ਪਈ ਆ। ਮੈਂ ਅੱਜ ਦੇ ਇਸ ਜਿਹੜਾ ਲੰਗਰ ਲਗਾਇਆ ਆ, ਇੱਥੇ ਗੁਰੂ ਮਹਾਰਾਜ ਦੇ ਆਸ਼ੀਰਵਾਦ ਜਿਹੜਾ ਆ ਸਾਡੇ ਨਗਰ ਤੇ ਬਣਿਆ ਰਵੇ ਤੇ ਸਾਰੇ ਭਰਾਵਾਂ ਨੂੰ ਇਹ ਲੰਗਰ ਦਾ ਜਿਹੜਾ ਆਯੋਜਨ ਕੀਤਾ ਆ, ਉਹਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪਿਓ ਜਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਸਾਡੇ ਇਹ ਸਾਰੇ ਦੁਕਾਨਦਾਰ ਭਾਈ ਦੱਖਣੀ ਅੱਡੇ ਤੋਂ ਲੈ ਕੇ ਹਸਪਤਾਲ ਰੋਡ ਤੇ ਸਾਰਿਆਂ ਨੇ ਮਿਲ ਕੇ ਇਹ ਜੋ ਲੰਗਰ ਦਾ ਆਯੋਜਨ ਕੀਤਾ ਹੈ। ਜਦੋਂ ਅਸੀਂ ਇਹ ਚੀਜ਼ਾਂ ਕਰਦੇ ਹਾਂ ਤਾਂ ਉਹ ਸਾਡੇ ਜਿਹੜੇ ਪੁਰਾਣੇ ਸਾਡੇ ਸ਼ਹੀਦ ਨੇ, ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਉਹਨਾਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਅੱਜ ਦਾ ਇਹ ਜੋ ਲੰਗਰ ਦਾ ਆਯੋਜਨ ਕੀਤਾ ਹੈ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਇਸੇ ਤਰ੍ਹਾਂ ਹੀ ਆਪਾਂ ਆਪਣੇ ਜਿਹੜੇ ਲਾਸਾਨੀ ਸ਼ਹਾਦਤ ਦੇਣ ਵਾਲੇ ਪੁਰਾਣੇ ਸ਼ਹੀਦ ਹੋਏ ਨੇ, ਉਹਨਾਂ ਨੂੰ ਇਸੇ ਤਰ੍ਹਾਂ ਯਾਦ ਕਰੀਏ ਤਾਂ ਜੋ ਸਾਡੀ ਆਉਣ ਵਾਲੀ ਪਨੀਰੀ ਨੂੰ ਇਹਨਾਂ ਚੀਜ਼ਾਂ ਤੋਂ ਸੇਧ ਮਿਲ ਸਕੇ। ਔਰ ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਅੱਜ ਨਮਨ ਕਰਦਾ ਕਿ ਅਸੀਂ ਆਪਣੇ ਗੁਰੂ ਸਾਹਿਬਾਨ ਦੀ ਸ਼ਹਾਦਤ ਨੂੰ ਯਾਦ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਸਵੀਰਾਂ ਤੁਹਾਨੂੰ ਦੱਖਣੀ ਗੇਟ ਨਕੋਦਰ ਦੇ ਤਕਰੀਬਨ ਦਿਖਾ ਰਹੇ ਸੀ।
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਰੋੜਾ ਖੱਤਰੀ ਮਹਾਸਭਾ ਪੰਜਾਬ ਵੱਲੋਂ ਔਰ ਨਕੋਦਰ ਦੀ ਟੀਮ ਵੱਲੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਤੇ ਅੱਜ ਅਸੀਂ ਮਾਰਕੀਟ ਦੇ ਸੰਯੋਗ ਨਾਲ, ਅਰੋੜਾ ਖੱਤਰੀ ਮਹਾਸਭਾ ਦੇ ਸੰਯੋਗ ਦੇ ਨਾਲ ਅੱਜ ਇੱਥੇ ਲੰਗਰ ਲਗਾਇਆ ਹੈਗਾ।
ਅੱਜ ਗੁਰੂ ਅਰਜਨ ਦੇਵ ਦੇ ਸ਼ਹੀਦੀ ਦਿਨ ਤੇ ਅੱਜ ਲੰਗਰ ਲਗਾਇਆ ਗਿਆ। ਅਰੋੜ ਵੰਸ਼ ਸਭਾ ਅਤੇ ਟੱਕਰ ਸਾਹਿਬ ਨੇ ਤੇ ਬਹੁਤ ਸੇਵਾ ਨਿਭਾਈ ਹੈ। ਅਸੀਂ ਟੱਕਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਅਸੀਂ ਜਿਹੜੀਆਂ ਟੱਕਰ ਟੈਂਟ ਦੇ ਕੋਲ ਦੱਖਣੀ ਗੇਟ ਤੋਂ ਦਿਖਾ ਰਹੇ ਸੀ, ਜਿੱਥੇ ਅੱਜ ਸ਼ਹਾਦਤ ਨੂੰ ਦੇ ਦੇ ਗੁਰਦੇਵ ਜੀ ਦੀ ਸ਼ਹਾਦਤ ਨੂੰ ਦੇਖਦੇ ਹੋਏ ਅੱਜ ਲੰਗਰ ਦੀ ਸੇਵਾ ਕੀਤੀ ਗਈ ਆ ਔਰ ਲੰਗਰ ਵਰਤਾਇਆ ਗਿਆ ਵਾ। ਇਹ ਦੱਖਣੀ ਗੇਟ ਨਕੋਦਰ ਅਰੋੜਵਾਂ ਅਰੋੜਾ ਖੱਤਰੀ ਮਹਾਸਭਾ ਵੱਲੋਂ ਇਹ ਲੰਗਰ ਦੀ ਸੇਵਾ ਕਰਵਾਈ ਜਾ ਰਹੀ ਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।